Ludhiana police commissionerate ਵੱਲੋਂ ਚੋਰੀ ਦੀਆਂ ਵਾਰਦਾਤਾਂ ਕਰਨ ਵਾਲਿਆਂ ਖਿਲਾਫ ਸਖਤੀ ਵਰਤਣ ਸੰਬੰਧੀ ਮਿਲੇ ਹੁਕਮਾਂ ਦੀ ਪਾਲਣਾ ਹਿੱਤ ਦਿਸ਼ਾ ਨਿਰਦੇਸ਼ਾਂ ਦੇ ਨਾਲ ਪੂਰੀ ਮੁਸਤੈਦੀ ਹੈ ਪੁਲਿਸ ਵੱਲੋਂ ਦਿਖਾਈ ਜਾ ਰਹੀ ਹੈ ਅਤੇ ਇਸ ਨੂੰ ਲੈ ਕੇ ਚੈਕਿੰਗ ਵੀ ਵੱਖ-ਵੱਖ ਥਾਵਾਂ ਤੇ ਕੀਤੀ ਜਾ ਰਹੀ ਹੈ। ਤਾਂ ਮੁਖਬਰ ਖਾਸ ਤੇ ਇਤਲਾਹ ਤੇ ਨਾਕੇਬੰਦੀ ਕਰਕੇ ਫੈਕਟਰੀਆਂ ਵਿੱਚ ਬੰਧਕ ਬਣਾ ਕੇ ਕੱਪੜਾ ਚੋਰੀ ਕਰਨ ਵਾਲੇ ਗਿਰੋਹ ਦੇ ਚਾਰ ਮੈਂਬਰਾਂ ਨੂੰ ਕਾਬੂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਦੇ ਕੋਲੋਂ ਕਰੀਬ ਅਠੱਤੀ ਥਾਨ ਕੱਪੜਾ ਬਰਾਮਦ ਕੀਤਾ ਗਿਆ ਹੈ। ਇਸ ਤੇ ਇਸ ਮਾਮਲੇ ਸੰਬੰਧੀ ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਅ, ਮਾਨਯੋਗ
ਰੈਡੀ ਜੀ, ਰੋਲ ਜੀ।
ਹਾਂਜੀ ਮੈਮ।
ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਰਾਕੇਸ਼ ਅਗਰਵਾਲ ਜੀ ਦੀਆਂ ਹਦਾਇਤਾਂ ਮੁਤਾਬਕ ਔਰ ਮਾਨਯੋਗ ਜੇਸੀਪੀ ਸਾਹਿਬ ਸ਼੍ਰੀ ਸਚਿਨ ਗੁਪਤਾ ਜੀ ਦੀ ਸਪੋਰਟ ਦੇ ਨਾਲ ਜ਼ੋਨ ਚਾਰ Ludhiana ਦੇ ਵਿੱਚ ਅਸੀਂ ਅ, ਇੱਕ ਪ- ਸਫਲਤਾ ਹਾਸਲ ਕੀਤੀ ਹੈਗੀ ਹੈ, ਜੋ ਕਿ ਸਾਡਾ ਇੱਕ ਨਾਕਾਬੰਦੀ ਦੇ ਦੌਰਾਨ ਕੁਝ ਚੋਰਾਂ ਨੂੰ ਗ੍ਰਿਫਤਾਰ ਕੀਤਾ। ਪ੍ਰੋਫੈਸ਼ਨਲ ਨੇ, ਫੈਕਟਰੀਆਂ ਦੇ ਵਿੱਚੋਂ ਮਾਲ ਚੋਰੀ ਕਰਦੇ ਨੇ, ਕੱਪੜੇ, ਧਾਗਾ, ਲੈਪਟਾਪ ਆਦਿ, ਔਰ ਚੋਰੀ ਕਰਕੇ ਨਾਲ ਹੀ ਵਹੀਕਲ ਵੀ ਇਹਨਾਂ ਦੇ ਚੋਰੀ ਦੇ ਹੁੰਦੇ ਨੇ, ਜਿਨ੍ਹਾਂ ਨੂੰ ਅੱਗੇ ਵੇਚਦੇ ਨੇ ਸਮਾਨ ਨੂੰ। ਸੋ ਜੋ ਸਮਾਨ ਖਰੀਦਣ ਵਾਲੇ ਔਰ ਚੋਰੀ ਕਰਨ ਵਾਲੇ ਅਸੀਂ ਬੰਦੇ ਗ੍ਰਿਫਤਾਰ ਕੀਤੇ ਨੇ। ਇਸ ਦੇ ਨਾਲ ਹੀ ਅੱਸੀ ਥਾਨ ਕੱਪੜਾ ਰਿਕਵਰ ਕੀਤਾ ਹੈ ਕੁਝ ਔਰ ਤਿੰਨ ਵਹੀਕਲ ਜਿਹੜੇ, ਜਿਹਦੇ ਵਿੱਚ ਦੋ ਬੋਲੇਰੋ ਔਰ ਇੱਕ ਛੋਟਾ ਹਾਥੀ ਅਸੀਂ ਰਿਕਵਰ ਕੀਤਾ ਜੀ।
ਤੇ ਜਿਹੜੀ ਗੱਡੀ ਪਕੜੀ ਗਈ ਹੈ ਜੀ, ਇਹ ਸਾਰੀ ਚੋਰੀ ਦੀ ਹੈ ਇਹਨਾਂ ਦੇ ਉੱਤੇ ਕੋਈ ਮੁਕੱਦਮਾ?
ਹਾਂਜੀ, ਇਹ ਜੀ ਗੱਡੀ ਚੋਰੀ ਕਰਦੇ ਨੇ, ਚੋਰੀ ਕਰਕੇ ਔਰ ਉਸ ਦੇ ਨਾਲ ਹੀ ਇਹ ਮਾਲ ਚੋਰੀ ਕਰਦੇ ਨੇ ਫੈਕਟਰੀਆਂ ਦੇ ਵਿੱਚੋਂ ਔਰ ਫਿਰ ਇਹ ਅੱਗੇ ਵੇਚਦੇ ਨੇ। ਤੇ ਕਿਸੇ ਵੀ FACTORY ਦੇ ਵਿੱਚ ਚੋਰੀ ਕਰਨ ਤੋਂ ਪਹਿਲਾਂ ਇਹ ਇੱਕ ਬੰਦਾ ਇਹਨਾਂ ਚੋਂ ਜਾ ਕੇ ਮੋਟਰਸਾਈਕਲ ਤੇ ਰੈਕੀ ਕਰਦਾ ਪੰਦਰਾਂ ਦਿਨ ਪਹਿਲਾਂ ਤਕਰੀਬਨ, ਜੋ ਇਹਨਾਂ ਦੀ ਮੋਡਸ ਆਪਰੈਂਡੀ ਹੈ।
ਜੀ।
ਉਸ ਤੋਂ ਬਾਅਦ ਇਹ ਫਿਰ ਗੱਡੀ ਚੋਰੀ ਕਰਦੇ ਆ, ਗੱਡੀ ਤੋਂ ਬਾਅਦ ਫਿਰ ਇਹ ਮਾਲ ਚੋਰੀ ਕਰਦੇ ਆ, ਫਿਰ ਇਹ ਅ, ਉਹਨੂੰ ਅੱਗੇ ਵੇਚਦੇ ਆ।
ਮੈਮ, ਪਿਛੋਕੜ ਕੀ ਹੈ ਇਹਨਾਂ ਦਾ, ਕੀ ਮਤਲਬ ਕਿੱਥੇ ਦੇ ਰਹਿਣ, ਪ੍ਰਵਾਸੀ ਨੇ ਜਾਂ ਪੰਜਾਬ ਦੇ?
ਇਹਦੇ 'ਚ ਉਹਦੀ ਇੱਕ ਬੰਦਾ ਤੇ ਜਲੰਧਰ ਦਾ ਇੱਕ ਲੋਕਲ ਹੈਗਾ ਔਰ ਪ੍ਰਵਾਸੀ ਵੀ ਹੈਗੇ ਨੇ ਬੰਦੇ, ਕਿਉਂਕਿ ਕੁਝ ਲੋਕ ਭੱਜੇ ਹੋਏ ਨੇ ਜੋ ਕਿ ਅਸੀਂ ਫੜਨੇ ਆ। ਟੋਟਲ ਚਾਰ ਬੰਦਿਆਂ ਨੂੰ ਅਰੈਸਟ ਕੀਤਾ ਹੈ।
Ludhiana ਤੋਂ Abhishek Jalota ਦੀ ਰਿਪੋਰਟ, S M Z news.